ਕੁਲੇ ਆਪਣਾ ਜਦੋਂ ਅੱਡ ਹੋਈ ਐਜੀਬੀ ਤੋੜੀ ਗਈ ਕੁਝ ਗੁਰੂ ਘਰਾਂ ਦੇ ਕਾਬਜ ਦਾਦੂ ਵਾਲ ਹੋ ਗਿਆ ਉਹਨੂੰ ਪੁੱਛੋ 1 ਰੁਪਏ ਦਾ ਹਿਸਾਬ ਦਿੱਤਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਨ ਕਮੇਟੀ ਹਰ ਰੋਜ਼ ਆਟੈਡ ਹੁੰਦੀ ਆ ਕੌਮ ਦੀ ਇੰਸਟੀਟਿਊਸ਼ਨ ਐ ਉਵੇਂ ਤਖਤ ਹਜ਼ੂਰ ਸਾਹਿਬ ਨੂੰ ਦੀ ਕਮੇਟੀ ਐਕਟ ਬਦਲ ਦਿੱਤਾ ਅੱਜ ਉਥੇ ਸਰਕਾਰੀ ਬੰਦਿਆਂ ਨੂੰ ਬਿਠਾ ਦਿੱਤਾ ਇੱਕ ਪਤਿਕ ਜਿਹੜਾ ਸ਼ਰਾਬ ਪੀਂਦਾ ਹੈ ਉਹ ਅੱਜ ਪ੍ਰਧਾਨ ਹੈ ਉੱਥੋਂ ਦਾ ਆਪਣੇ ਗੁਰੂ ਘਰ ਦਾ ਆਹ ਤਾਂ ਹਾਲਾਤ ਬਣ ਗਏ ਪਟਨਾ ਸਾਹਿਬ 'ਇਆ ਹੋ ਰਿਹਾ ਹੈ ਉੱਥੇ ਵੀ ਕੰਟਰੋਲ ਲੈ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪੂਰਾ ਹੀ ਆਰਐਸਐਸ ਕੋਲੇ ਚਲੀ ਗਈ ਪਰ ਆਪਾਂ ਸੋਚਦੇ ਨਹੀਂ ਆਪਾਂ ਜਿਹੜਾ ਨਵਾਂ ਆਉਂਦਾ ਹੈ ਉਹਦੇ ਮਗਰ ਪੈ ਜਾਂਦੇ ਆ ਲੀਡਰ ਤੇ ਪਾਰਟੀਆਂ ਇੱਕ ਦਿਨ ਚ ਖੜੀਆਂ ਨਹੀਂ ਹੁੰਦੀਆਂ ਆ ਜਿਹੜੇ ਇੱਕ ਦਿਨ ਵਾਲੇ ਲੀਡਰ ਤੁਸੀਂ ਦੇਖ ਲਏ ਆ ਇੱਕ ਦਿਨ ਵਾਲੀਆਂ ਪਾਰਟੀਆਂ ਵੀ ਦੇਖ ਲੀਆਂ ਆ ਤੁਸੀਂ ਆ ਸੰਗਰੂਰ ਵਾਲੇ ਮੈਂ ਤੁਹਾਡੇ ਨਾਲ ਅੱਜ ਗਿਲਾ ਕਰਨਾ ਚਾਹਣਾ ਤੁਸੀਂ ਦੱਸੋ ਝਾੜੂ ਵਾਲੇ ਲਿਹਾਉਣ ਵਾਲੇ ਪੰਜਾਬ ਚ ਆ ਜਿਹੜਾ ਹੈ ਕਿ ਨਹੀਂ ਮੈਂ ਤੁਹਾਨੂੰ ਦੱਸਾਂ ਇੱਥੋਂ ਸ਼ੁਰੂ ਹੋਇਆ ਸੀ 2014 ਚ ਭਗਵੰਤ ਮਾਨ ਮੁਕ ਇੱਥੋਂ ਦਾ ਐਮਐਮਪੀ ਬਣਿਆ ਪਤ ਨਹੀਂ 2.5 ਤੇ 3 ਲੱਖ ਤੇ 2019 ਫਿਰ ਤੋਂ ਬਣਾਇਆ 2022 ਚ ਸਾਰੇ ਐਮਐਲਏ ਬਣਾਏ ਸੰਗਰੂਰ ਵਾਲੇ ਮੈਨੂੰ ਇੰਨਾ ਦੱਸ ਦਿਓ ਇੱਕ ਦਿਨ ਤੁਹਾਡੇ ਦੁੱਖ ਸੁੱਖ ਚ ਆਏ ਐ ਇੱਕ ਦਿਨ ਤੁਹਾਡੀ ਗੱਲ ਸੁਣਨ ਵਾਸਤੇ ਆਏ ਐ ਇੱਥੇ ਖੜ ਆ ਜਾਂਦੇ ਆ ਦਿਖਦੇ ਨਹੀਂ ਮੈਨੂੰ ਇੰਨਾ ਹੀ ਦੱਸ ਦਿਓ ਮੁੱਖ ਮੰਤਰੀ ਤੁਸੀਂ ਪੜਾਇਆ ਅੱਜ ਦਾ ਮੁੱਖ ਮੰਤਰੀ ਬਣਾਉਣ ਵਾਲੇ ਤੁਸੀਂ ਹੋ ਮੈਨੂੰ ਇੱਕ ਦਿਨ ਦੱਸ ਦਿਓ ਜੇ ਸੁਨਾਮ ਦੇ ਕਿਸੇ ਪਿੰਡ ਚ ਗਿਆ ਹੋਏ ਧੂਰੀ ਵਾਲੇ ਆਏ ਹੋਣੇ ਧੂਰੀ ਵਾਲੇ ਦੱਸ ਦੇਣ ਉੱਥੇ ਆਏ ਹੋਣ ਕਿੰਨਾ ਬੁਰਾ ਹਾਲ ਹੈ ਧੂਰੀ ਸ਼ਹਿਰ ਚ ਵੱਢ ਨਹੀਂ ਸਕਦੇ ਤੇ ਕੀ ਕੀ ਕਹਿੰਦੇ ਹੁੰਦੇ ਸੀ ਆ ਬਾਦਲ ਵਾਲੇ ਆਕਾਲੀ ਦਲ ਦੇਖੋ ਜੀ ਆ ਕਰਦੇ ਉਹ ਕਰਦੇ ਆ ਅਸੀਂ ਤਾਂ ਸੇਵਾ ਕੀਤੀ ਬਾਦਲ ਸਾਹਿਬ ਨੇ ਅਕਾਲੀ ਦਲ ਨੇ ਸੇਵਾ ਕੀਤੀ ਅੱਜ ਸੰਗਰੂਰ ਜ਼ਿਲ੍ਹੇ ਵਾਲਿਓ ਆ ਕੱਸੀਆਂ ਜੜੀਆਂ ਤੁਹਾਡੇ ਖੇਤਾਂ 'ਚ ਕੋਲੋਂ ਟੱਪਦੀਆਂ ਜਿੱਥੋਂ ਪਾਣੀ ਆਉਂਦਾ ਉਹ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ ਹੈ ਤੁਹਾਡੇ ਟਿਊਬਵਲ ਕਨੈਕਸ਼ਨ ਜਿਹੜੇ ਚੱਲ ਰਹੇ ਆ ਉਹ ਟਿਊਬਵਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ ਉਹਦੇ 'ਚ ਮੁਫਤ ਬਿਜਲੀ ਪਾਉਣ ਵਾਲਾ ਵੀ ਅਕਾਲੀ ਦਲ ਹੈ ਖਾਲੇ ਬਣਾਉਣ ਵਾਲਾ ਅਕਾਲੀ ਦਲ ਹੈ ਆਪਾਂ ਕਿਸਾਨੀ ਦੀ ਗੱਲ ਕਰਦੇ ਆਂ ਹਰ ਦੂਜੇ ਦਿਨ ਇੱਕ ਨਵੀਂ ਜਥੇਬੰਦੀ ਖੜੀ ਹੋ ਜਾਂਦੀ ਹੈ ਕਹਿੰਦੀ ਅਸੀਂ ਕਿਸਾਨਾਂ ਦੀ ਜਥੇਬੰਦੀ ਆ ਸੜਕਾਂ ਰੋਕਣ ਨਾਲ ਕਿਸਾਨਾਂ ਦਾ ਹਮਲਾ ਮਸਲਾ ਨਹੀਂ ਹੱਲ ਹੋਣਾ ਹੱਲ ਹੋਣਾ ਜਿਵੇਂ ਅਕਾਲੀ ਦਲ ਨੇ ਲੜਾਈਆਂ ਲੜੀਆਂ ਅਕਾਲੀ ਦਲ ਹੈ ਅਸਲੀ ਕਿਸਾਨਾਂ ਦੀ ਜਥੇਬੰਦੀ ਪੂਰੇ ਹਿੰਦੁਸਤਾਨ ਵਿੱਚ ਸ਼ਰੋਮਣੀ ਅਕਾਲੀ ਦਲ ਹੈ ਆਪਾਂ ਐਸ ਦਿਨ ਸੰਤ ਲੌਂਗਵਾਲ ਜੀ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੇ ਹੋਨੇ ਆ ਸੰਤਾਂ ਸੰਤਾਂ ਤਾਂ ਹੀਰ ਹੋਏ ਕਿਉਂਕਿ ਉਹਨਾਂ ਨੇ ਥੋੜੀ ਆਵਾਜ਼ ਚੱਕੀ ਪੰਜਾਬ ਦੀ ਪਾਣੀਆਂ ਦੀ ਆਵਾਜ਼ ਚੱਕੀ ਚੰਡੀਗੜ੍ਹ ਵਾਪਸ ਲੈ ਆਂਦੀ ਗੱਲ ਕੀਤੀ ਪੰਜਾਬੀ ਬੋਲਦੇ ਇਲਾਕਿਆਂ ਨੂੰ ਵਾਪਸ ਆਪਣੇ ਪੰਜਾਬ 'ਚ ਲਿਆਉਣ ਦੀ ਗੱਲ ਕੀਤੀ ਆ ਅਕਾਲੀ ਦਲ ਹੈ ਅਕਾਲੀ ਦਲ ਦਾ ਇਤਿਹਾਸ ਹੈ ਅਕਾਲੀ ਦਲੀ ਹੈ ਜਿਹੜੇ 103 ਸਾਲਾਂ 'ਚ ਤੁਹਾਡੀ ਲਗਾਤਾਰ ਲੜਾਈ ਲੜਦਾ ਰਿਹਾ ਹੈ ਮੈਨੂੰ ਇੱਕ ਬਿਆਨ ਦੱਸ ਦਿਓ ਜਾਂ ਇੱਕ ਧਰਨਾ ਦੱਸ ਦਿਓ ਜਿੱਥੇ ਕਾਂਗਰਸ ਨੇ ਲਾਇਆ ਹੋਏ ਪੰਜਾਬ ਦੇ ਪਾਣੀਆਂ ਨੂੰ ਵਾਪਸ ਲਿਆਉਣ ਵਾਸਤੇ ਕਿਤੇ ਇੱਕ ਵਾਰ ਕਿਹਾ ਹੋਇਆ ਹੋਏ ਉਹਨਾਂ ਨੇ ਕਿ ਚੰਨ ਪੰਜਾਬੀ ਬੋਲਦੇ ਇਲਾਕੇ ਵਾਪਸ ਹੋਣੇ ਚਾਹੀਦੇ ਆ ਚੰਡੀਗੜ ਆਪਣੇ ਨਾਲ ਵਾਪਸ ਹੋਣਾ ਚਾਹੀਦਾ ਐਨੀ ਬੇਇਨਸਾਫੀ ਅਕਾਲੀ ਦਲ ਦੇ ਬਿਗੈਰ ਕੋਈ ਬੋਲਦਾ ਨਹੀਂ ਨਾ ਝਾੜੂ ਵਾਲੇ ਬੋਲਦੇ ਆ ਨਾ ਭਾਜਪੀ ਬੋਲੂਗੀ ਤੇ ਨਾ ਕਾਂਗਰਸ ਬੋਲੂਗੀ ਜੇ ਲੜਾਈ ਲੜਦੇ ਆ ਤੇ ਅਸੀਂ ਲੜਦੇ ਆ ਪਰ ਕਿਤੇ ਕਿਤੇ ਦੁੱਖ ਹੁੰਦਾ ਹੈ ਕਿ ਆਪਣੀ ਕੌਮ ਨੂੰ ਹੋ ਕੀ ਗਿਆ ਆਪਾਂ ਪਛਾਣ ਨਹੀਂ ਰਹੇ ਆਪਣੇ ਕਿਹੜੇ ਆ ਤੇ ਪ੍ਰਾਏ ਕਿਹੜੇ ਆ ਕਿੰਨੀ ਕਿੰਨੀ ਬੇਇਨਸਾਫੀ ਆਪਣੇ ਨਾਲ ਹੋਈਆਂ ਆਪਾਂ ਮਿੰਟ ਚ ਭੁੱਲ ਜਾਂਦੇ ਆਂ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦਾ ਹਮਲਾ ਹੋਇਆ ਭੁੱਲ ਗਏ ਤਿੰਨ ਵਾਰ ਕਾਂਗਰਸ ਨੂੰ ਬਣਾਤਾ ਉਹਨਾਂ ਸਰਕਾਰ ਬਣਾਤੀ ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲ ਕਰ ਦਿੱਤਾ ਦਿੱਲੀ ਤੋਂ ਲੈ ਕੇ ਕਾਨਪੁਰ ਤੱਕ ਭੁੱਲ ਗਏ ਕਿੰਨੀ ਵਾਰ ਵੋਟਾਂ ਪਾਤੀਆਂ ਉਹਨਾਂ ਨੂੰ ਜਿਤਾਤੇ ਤੁਹਾਡਾ ਪਾਣੀ ਖੋ ਕੇ ਲੈ ਗਏ ਅੱਜ ਲੜਾਈ ਦੁਨੀਆ ਵਿੱਚ ਪਾਣੀ ਦੀ ਹੈ ਦੁਨੀਆ ਦਾ ਕਾਨੂੰਨ ਹੈ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਉਸੇ ਹੀ ਸੂਬੇ ਦਾ ਹੈ ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਉਸ ਦੇਸ਼ ਦਾ ਹੈ ਦੁਨੀਆ ਦਾ ਕਾਨੂੰਨ ਹੈ ਹਿੰਦੁਸਤਾਨ ਚ ਵੀ ਜਿਹੜੇ ਸੂਬਿਆਂ ਵਿੱਚੋਂ ਦਰਿਆ ਟੱਪਦੇ ਆ ਪਾਣੀ ਕੱਲਾ ਉਹ ਸੂਬਾ ਵਰਤਦਾ ਹੈ ਕੱਲਾ ਆਪਣਾ ਸੂਬਾ ਹੈ ਜਿੱਥੇ ਦਰਿਆ ਆਪਣੇ ਆ ਤੇ ਦੇਤਾ ਪਾਣੀ ਰਾਜਸਥਾਨ ਨੂੰ ਦੇਤਾ ਪਾਣੀ ਹਰਿਆਣੇ ਨੂੰ ਕਿਹਨੇ ਦਿੱਤਾ ਹੈ ਜਿਸ ਪਾਰਟੀ ਨੂੰ ਤੁਸੀਂ ਚਾਰ ਵਾਰ ਮੁੱਖ ਮੰਤਰੀ ਸਰਕਾਰ ਬਣਾਦੀ ਕਾਂਗਰਸ ਪਾਰਟੀ ਨੂੰ ਪਰ ਆਪਾਂ ਤਾਂ ਕੋਈ ਬੋਲਦੇ ਨਹੀਂ جو بولنا تو کالی دل دے خلاف بولنا کالی لیڈرشپ دے خلاف بولنا پانی کھو کے لے گئے لئے دی ٹوبو نہیں پہنی سی جے راستان جڑا پانی گیا وہ ایتھے ہی جڑا ہریانے جڑا گیا وہ ایتھے ہی دا پھر تھوڑا دی ویل نہیں پہنی سی اپنا پانی ٹیوبلاں دا اج اٹھ سو فٹ تے چلا گیا ٹوبو نو سو فٹ سے چلے جان گے تیات... 10-20 ਸਾਲ ਦੀ ਗੱਲ ਹੈ ਆਪਣੇ ਤੇ Rajasthan ਵਿੱਚ ਕੋਈ ਫਰਕ ਨਹੀਂ ਰਹਿਣਾ ਪਾਣੀ ਹੋਣਾ ਹੀ ਨਹੀਂ ਤੁਹਾਡੇ ਕੋਲੇ ਉਦੋਂ ਜਾਗੋਗੇ ਉਦੋਂ ਆਪਣੀ ਪਾਰਟੀ ਨੂੰ ਤਕੜਾ ਰੱਖੋਗੇ ਉਦੋਂ ਆਪਣੀ ਪਾਰਟੀ ਦੀ ਗੱਲ ਕਰੋਗੇ ਤੁਸੀਂ ਆਪਣਾ ਦੇਸ਼ ਦਾ ਇਤਿਹਾਸ ਆਪ ਦੇਸ਼ ਹੀ ਦੇਖ ਲਓ ਆਪਣੇ ਨਾਲੋਂ ਵੱਧ ਬਾਦੀ ਦੇਸ਼ ਵਿੱਚ 크ਰਿਸਚੀਅਨ ਭਾਈਚਾਰੇ ਦੀ ਹੈ ਆਪਣੇ ਨਾਲੋਂ ਵੱਧ ਦੇਸ਼ ਵਿੱਚ ਆਬਾਦੀ ਮੁਸਲਮ ਭਾਈਚਾਰੇ ਦੀ ਹੈ ਕਿਉਂਕਿ ਉਹਨਾਂ ਦੀ ਕੋਈ ਜਥੇਬੰਦੀ ਨਹੀਂ ਉਹਨਾਂ ਦਾ ਕੋਈ ਇੰਸਟੀਟਿਊਸ਼ਨ ਨਹੀਂ ਅੱਜ ਉਹਨਾਂ ਦੇ ੱਟਕੇ ਹੋ ਰਹੇ ਐ ਅੱਜ ਯੂਪੀ ਚਲੇ ਜਾਓ ਬਿਹਾਰ ਚਲੇ ਜਾਓ ਮੁਸਲਮ ਭਾਈਚਾਰੇ ਨਾਲ ਕਿਵੇਂ ਵਿਤਕਰਾ ਹੁੰਦਾ ਕਿਵੇਂ ਉਹਨਾਂ ਦਾ ਵਕਫਾ ਬੋਰਡ ਜਿਹੜਾ ਉਹਨਾਂ ਦਾ ਜਿਵੇਂ ਐਸਜੀਪੀਸੀ ਆਪਣੀ ਉਹਨਾਂ ਦਾ ਵਕਫਾ ਬੋਰਡ ਹੈ ਕਾਨੂੰਨ ਬਣਾ ਰਿਹਾ ਕਿ ਚੇਂਜ ਕਰਦੇ ਹੋ ਕਿਉਂ ਉਹਨਾਂ ਕੋਲ ਕੋਈ ਤਾਕਤ ਨਹੀਂ ਹੈ ਥੋਡੇ ਕੋਲੇ ਤਾਕਤ ਸੀ ਜਦੋਂ ਤੱਕ ਤੋ ਤਾਕਤ ਤੇ ਦੇਈ ਰੱਖੀ ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੇ ਤਰਫ ਝਾਕ ਦੇਣ ਨੂੰ ਤੁਸੀਂ ਆਪ ਹੀ ਆਪਣੇ ਕੌਮ ਨੂੰ ਕਮਜ਼ੋਰ ਕਰਤਾ ਆਪਣੀ ਜਿਹੜੀਆਂ ਸੰਸਥਾ ਹੈ ਉਹਨੂੰ ਕਮਜ਼ੋਰ ਕਰਤਾ ਤੇ ਅੱਜ ਤੁਹਾਡੇ ਤੇ ਹਮਲੇ ਹੋਣ ਲੱਗ ਗਏ ਹੁਣ ਧਾਮੀ ਸਾਹਮਣੇ ਜ਼ਿਕਰ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਕੌਮ ਦਾ ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੀ ਐਜੀਪੀਸੀ ਨੂੰ ਤੋੜ ਦਿਓ ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਹਿੰਮਤ ਨਹੀਂ ਪਈ ਤੇ ਹੁਣ ਸੈਂਟਰ ਦੀ ਸਰਕਾਰ ਵੀ ਜੇ ਮੈਂ ਤੋੜਤੀ ਕਿਉਂਕਿ ਤੁਸੀਂ ਆਪਣੀ ਸੰਸਥਾ ਨੂੰ ਕਮਜ਼ੋਰ ਕਰਤਾ ਸਾਰੇ ਐਮਪੀ ਜਿਦਾ ਦਿੰਨੇ ਹੋ ਝਾੜੂ ਵਾਲਿਆਂ ਦੇ ਕਾਂਗਰਸ ਦੇ ਕੋਈ ਬੋਲਦਾ ਉੱਥੇ ਆ ਕੇ ਕੋਈ ਲੜਾਈ ਲੜਦਾ ਹੈ ਐਜੀਪੀਸੀ ਤੋੜ ਦਿੱਤੀ ਅੱਜ ਬਣਾਏ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ